ਇਹ ਜੀ ਅੱਜ 15 ਅਗਸਤ ਦੇ ਮੱਦੇ ਇਹ ਸਵੇਰ ਤੋਂ ਜਿਹੜਾ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ ਬਾਰਡਰ ਏਰੀਏ ਦਾ ਜੀ ਇਹ ਨਾਲ ਸਾਡੇ ਬੀਐਸਐਫ ਜੁਆਇੰਟ ਸਾਡਾ ਸਰਚ ਆਪਰੇਸ਼ਨ ਹੈ ਜੀ ਤਕਰੀਬਨ 15 ਅਗਸਤ ਕਰਕੇ ਡੇਲੀ ਸਾਡਾ ਸਰਚ ਆਪਰੇਸ਼ਨ ਚੱਲਦਾ ਜੀ ਅੱਜ ਸਰਚ ਆਪਰੇਸ਼ਨ ਦੌਰਾਨ ਸਾਨੂੰ ਸਰਵਨ ਸਿੰਘ ਪੁੱਤਰ ਸਾਹਿਬ ਸਿੰਘ ਜੀ ਵਾਸੀ ਕਾਲੀਆ ਨੇ ਇਤਲਾਹ ਦਿੱਤੀ ਹੈ ਤੇ ਕਾਲੀ ਏਰੀਆ 'ਚ ਅਸੀਂ ਸਰਚ ਕਰ ਰਹੇ ਜੀ ਕਿ ਮੇਰੀ ਜਿਹੜੀ ਇਹ ਖੇਤ ਚਰੀ ਆ ਇਹ ਚਰੀ ਜਿਹੜੀ ਇਹ ਕੱਟ ਰਹੇ ਇਹ ਦਾ ਚਾਰਾ ਬਣਾਉਣ ਲਈ ਜੀ ਜੀ ਵੀ ਉੱਥੇ ਇੱਕ ਪੈਕੇਟ ਜਿਹਦੇ ਉੱਤੇ ਪੀਲੀ ਟੇਪ ਜਿਬਲਟੀ ਹੋਈ ਆ ਜੀ ਕੁੰਡੀ ਲੱਗੀ ਹੋਈ ਆ ਵੀ ਉੱਥੇ ਮੇਰੀ ਜ਼ਮੀਨ ਦੇ ਵਿੱਚ ਪਿਆ ਹੋਇਆ ਜੀ ਤੇ ਉਹ ਉਹ ਤਲਾਹ ਤੇ ਅਸੀਂ ਇਹਦੇ ਇਹਦੇ ਸਾਥ ਇੱਥੇ ਪੁੱਜੇ ਆ ਜੀ ਵੀ ਇਹਦੀ ਨਿਸ਼ਾਨਰੀ ਤੇ ਉਹ ਪੈਕੇਟ ਜਿਹੜਾ ਮਿਲਿਆ ਉਹਨੂੰ ਅਸੀਂ ਇਹਦੀ ਹਾਜਰੀ ਦੇ ਵਿੱਚ ਹੀ ਖੋਲ ਕੇ ਚੈੱਕ ਕੀਤਾ ਉਹਦੇ ਵਿੱਚ ਲਿਕਵਿਡ ਪਦਾਰਥ ਲਿਕਵਿਡ ਪਦਾਰਥ ਸਿਆਕ ਕੀਤਾ ਹੈ ਹੀਰੋਨੀ ਆ ਲੇਕਿਨ ਜਿਵੇਂ ਉਹਨੂੰ ਪਾਣੀ ਲੱਗਿਆ ਹੁੰਦਾ ਨਾ ਪਾਣੀ ਲੱਗ ਕੇ ਸਲਾਬਣਾ ਜਾਂ ਜਿੱਦਾਂ ਵੀ ਆ ਰਾਤ ਤਰੇਲ ਤਰੂਲ ਪਏ ਉਹ ਇਲਾਕੇ ਤੇ ਉਹ ਜਿਹੜਾ ਨਾ ਉਹਨੂੰ ਲਿਕਵਿਡ ਹੋ ਗਿਆ ਉਹਨੂੰ ਉਹਦਾ ਵੇਟ ਕੀਤਾ ਉਹ 388 ਗ੍ਰਾਮ ਜਿਹੜੀ ਆ ਉਹ ਲਿਕਵਿਡ ਪਦਾਰਥ ਹੈਰੋਨ ਜਿਹੜੀ ਆ ਉਹਨੂੰ ਕਿਤਨਾ ਟੈਸਟ ਕੀਤਾ ਗਿਆ ਉਹ ਹੈ ਹੀਰੋਨੀ ਆ ਪਰ ਉਹ ਲਿਕਵਿਡ ਹੋ ਗਈ ਆ ਪਾਣੀ ਲੱਗਨ ਨਾਲ ਤੇ ਸਰ ਕੀ ਅੱਗੇ ਦੀ ਕੀ ਕਾਰਵਾਈ ਹੈ ਅੱਗੇ ਜੀ ਮੁਕਦਮਾ ਦਰਜ ਕਰ ਰਹੇ ਆ ਜੀ ਅਸੀਂ 21C 6185 ਆ 9 11 12 에어क्राफ्ट ਟੈਕਟਾ ਉਹਨੂੰ ਕੁੰਡੀ ਲੱਗੀ ਹੈ ਜੀ ਇਹ ਡਰੋਨ ਰਹੀਂ ਜਿਹੜੀ ਪਾਕਿਸਤਾਨ ਜਿਹੜਾ ਲਗਾਤਾਰ ਹੀ ਇਹ ਹਰਕਤਾਂ ਕਰ ਰਿਹਾ ਹੈ ਵੀ ਆਪਾਂ ਨੂੰ ਬਰਬਾਦ ਕਰਨ ਲਈ ਤੇ ਉਸੇ ਲੜੀ ਵਿੱਚ ਹੀ ਇਹ ਕਿਤੇ ਖੇਪ ਆਈ ਆ ਤੇ ਇੱਕ ਇਧਰ ਚਿਹਰੀ ਦੇ ਵਿੱਚ ਡਿੱਗਣ ਕਰਕੇ ਜਿਹੜੀ ਆ ਜਿਹੜੇ ਅੱਗੇ ਨਹੀਂ ਖੇਪ ਜਿਹੜੀ ਆ ਚੱਕੀ ਗਈ ਸਰ ਜਿਸ ਤਰ੍ਹਾਂ ਆਜ਼ਾਦੀ ਦਿਵਸ ਜਿਹੜਾ ਬਿਲਕੁਲ ਨੇੜੇ ਆ ਤੇ ਆਜ਼ਾਦੀ ਦਿਵਸ ਦੇ ਮਤਲਬ ਮੌਕੇ ਦੇ ਤੁਸੀਂ ਅ ਐਸੀ ਖੇਪ ਜਿਹੜੀ ਆ ਜਾਂ ਐਸੇ ਨਸ਼ਿਆਂ ਤੋਂ ਬਚਣ ਦੇ ਲਈ ਨੌਜਵਾਨ ਪੀੜੀ ਨੂੰ ਕੀ ਪ੍ਰੇਰਿਤ ਕਰਨਾ ਚਾਹੁੰਦੇ ਹੋ ਅਸੀਂ ਤੇ ਇੱਕ ਇੰਨੇ ਜੀ ਵੇਖੋ ਅੱਛੇ ਕੰਮ ਕਰੋ ਨਸ਼ੇ ਦੀ ਲਾਹਤ ਬਾਰੇ ਸਾਰਿਆਂ ਨੂੰ ਪਤਾ ਹੈ ਜੀ ਅੱਜਕੱਲ ਨੌਜਵਾਨ ਪੀੜੀ ਪੜੀ ਲਿਖੀ ਹੈ ਆਪਣਾ ਬੁਰਾ ਭਲਾ ਖੁਦ ਸੋਚਦੀ ਹੈ ਜੀ ਅਸੀਂ ਤੇ ਇਹੀ ਇਹਨਾਂ ਨੂੰ ਸੂਚਨਾ ਦੇਣਾ ਤੁਹਾਡੇ ਮੱਧਿਅਮ ਰਾਹੀਂ ਇਹੀ ਇਹਨਾਂ ਨੂੰ ਜਾਣਕਾਰੀ ਦੇਣਾ ਚਾਹੁੰਦੇ ਆਂ ਕਿ ਨਸ਼ਿਆਂ ਤੋਂ ਦੂਰ ਰਹੋ ਆਪਣੇ ਮਾਂ ਪਿਓ ਦੀ ਆਗਿਆ ਚੱਲੋ ਚੰਗੇ ਕੰਮ ਕਰੋ ਜੇ ਕੋਈ ਨਸ਼ਿਆਂ ਦੇ ਧੰਦਾ ਕਰਦਾ ਸਤਾਗਰ ਆ ਨਸ਼ਿਆਂ ਦਾ ਜਿੱਦਾਂ ਇਹਨਾਂ ਸਾਨੂੰ ਤਲਾਹ ਦਿੱਤੀਏ ਤਾਂ ਪੁਲਿਸ ਨੂੰ ਤਲਾਹ ਦਿਓ ਸੱਚੀ ਸੁੱਚੀ ਤੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਢੱਕਿਆ ਜਾਵੇ ਤੇ ਨਸ਼ੇ ਤੇ ਠੱਲ ਪਾਈ ਜਾ ਸਕੇ। ਇਹ ਰੰਤ ਲਵਾਵਾ ਸਰ ਕੋਈ ਜਿਵੇਂ ਤੁਸੀਂ ਕਹਲੇ ਡਰੋਨ ਨਹੀਂ ਆਈ ਕੋਈ ਡਰੋਨ ਤੇ ਨਹੀਂ ਮਿਲ ਗਈ। ਨਹੀਂ ਜੀ ਡਰੋਨ ਨਹੀਂ ਮਿਲਿਆ ਜੀ ਇਹ ਤੇ ਹੈ ਇੱਕ ਇਹ ਡਰੋਨ ਨਹੀਂ ਆਈ ਹੈ ਜੀ ਇਹਨੂੰ ਕੁੰਡੀ ਲੱਗੀ ਹੋਈ ਹੈ ਉੱਤੇ। ਤੇ ਇਹ ਜਿਹੜੀ ਮੂਮੈਂਟ ਡਰੋਨ ਦੀ ਹੈ ਜੀ।